ਸਤਿਗੁਰੂ ਗਰੀਬ ਨਵਾਜ਼ ਤਰੁੱਠ ਕੇ ਸਾਨੂੰ ਇਲਾਹੀ ਦਰਗਾਹੀ ਉਪਦੇਸ਼ ਦੇ ਰਹੇ ਨੇ। ਅੱਜ ਦਾ ਪਾਵਨ ਪਵਿੱਤਰ ਉਪਦੇਸ਼ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਰਗੁਣ ਸਰੂਪ ਧਾਰਨ ਕਰਕੇ ਸੰਸਾਰ ਅੰਦਰ ਨਿਰਗੁਣ ਦੀ ਸੂਝ ਦੇਣ ਵਾਲੇ, ਨਿਰਗੁਣ ਦੇ ਨਾਲ ਮਿਲਾਉਣ ਵਾਲੇ, ਉਸ ਦਾ ਉਪਦੇਸ਼ ਦ੍ਰਿੜ ਕਰਵਾਉਣ ਹਾਰੇ ਸਤਿਗੁਰੂ ਰਾਮਦਾਸ ਮਹਾਰਾਜ ਆਪਣੀ ਜ਼ੁਬਾਨੀ ਪਾਕ ਤੋਂ ਇਹ ਪਵਿੱਤਰ ਬਚਨ ਸਾਨੂੰ ਉਚਾਰਨ ਕਰਕੇ ਸਰਵਣ ਕਰਾਉਂਦੇ ਨੇ। ਆ ਸਾਡੀ ਜਨਮ ਵੇਲੇ ਸੁਰਤ ਟੁੱਟ ਚੁੱਕੀ ਹੈ, ਜੋ ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ ਕਰਦੇ ਨੇ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਟੁੱਟ ਜਾਣਾ, ਦੂਰ ਹੋ ਜਾਣਾ, ਦੂਰੀ ਪੈ ਜਾਣੀ। ਜੀਵਨ ਕਰਕੇ, ਸਾਡੇ ਕਾਰੋਬਾਰ ਕਰਕੇ, ਸਾਡੇ ਫੁਰਨੇ ਔਰ ਵਿਚਾਰ ਕਰਕੇ ਪਰਮਾਤਮਾ ਤੋਂ ਦੂਰੀ ਬਣ ਗਈ। ਜਦੋਂ ਸੂਝ ਆਈ, ਸਮਝ ਆਈ, ਸਤਿਗੁਰੂ ਦੇ ਕੋਲ ਜੋਦੜੀ ਕੀਤੀ, ਬੇਨਤੀ ਕੀਤੀ, ਮਹਾਰਾਜ ਆ ਸਾਡੇ ਤੇ ਕਿਰਪਾ ਕਰੋ, ਸਾਨੂੰ ਆਪਣੇ ਨਾਲ ਮੇਲੋ, ਸਾਡੀ ਟੁੱਟੀ ਨੂੰ ਗੰਢੋ। ਤੇ ਫਿਰ ਸੱਚੀ ਸਰਕਾਰ ਨੇ ਬੜੇ ਪ੍ਰੇਮ ਦੇ ਨਾਲ ਆਵਾਜ਼ ਮਾਰ ਕੇ ਜੁੜਨ ਦਾ ਤਰੀਕਾ, ਤੁਰਨ ਦਾ ਤਰੀਕਾ, ਪ੍ਰਭੂ ਦੇ ਨਾਲ ਮਿਲਣ ਦਾ ਤਰੀਕਾ ਸਾਨੂੰ ਸਮਝਾਉਂਦੇ ਨੇ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਦੇ ਘਰ ਵਿੱਚ ਆਉਂਦੇ ਨੇ, ਰਹਾਉ ਦੇ ਬੰਧਾਂ ਦੇ ਅੰਦਰ, ਪਾਵਨ ਬਚਨਾਂ ਦੇ ਅੰਦਰ ਆਵਾਜ਼ ਮਾਰ ਕੇ ਕਹਿੰਦੇ ਆ, ਆਈ ਮਿਲ ਗੁਰ ਸਿੱਖ, ਆਈ ਮਿਲ। ਹੇ ਗੁਰੂ ਕੇ ਸਿੱਖਾ, ਤੂੰ ਆ ਮਿਲ। ਤੇ ਮਿਲਣ ਵਾਸਤੇ ਉਹਨੂੰ ਹੀ ਕਿਹਾ ਜਾਂਦਾ ਜਿਹੜਾ ਵਿਛੜਿਆ ਹੋਵੇ, ਦੂਰ ਗਿਆ ਹੋਵੇ, ਉਸੇ ਨੂੰ ਮਿਲਾਉਣ ਦੀ ਗੱਲ ਕੀਤੀ ਜਾਂਦੀ ਹੈ ਜਿਹੜਾ ਟੁੱਟ ਕੇ ਦੂਰ ਗਿਆ ਹੋਵੇ। ਜੀਵ ਈਸ਼ ਦਾ ਭਿੰਨ ਭੇਦ ਪੈ ਗਿਆ, ਫਰਕ ਪੈ ਗਿਆ, ਈਸ਼ਵਰ ਤੋਂ ਜੀਵ ਦੂਰ ਹੋ ਗਿਆ, ਸੁਰਤ ਸ਼ਬਦ ਤੋਂ ਦੂਰ ਹੋ ਗਈ।
ਔਰ ਹਿਰਦਾ ਜਿਹੜਾ ਸੀ ਗੁਰੂ ਤੋਂ ਦੂਰ ਚਲਾ ਗਿਆ। ਮਹਾਰਾਜ ਕਹਿੰਦੇ, ਗੁਰੂ ਦੀ ਸਿੱਖਿਆ ਤੇ ਚੱਲਣ ਵਾਲੇ ਗੁਰ ਸਿੱਖ ਪਿਆਰੇ, ਤੂੰ ਆ ਗੁਰੂ ਨਾਲ ਮਿਲ, ਤਨ ਕਰਕੇ ਮਿਲ, ਮਨ ਕਰਕੇ ਆ ਕੇ ਮਿਲ। ਕਿਉਂ? ਤੂੰ ਮੇਰੇ ਗੁਰੂ ਕੇ ਪਿਆਰੇ, ਤੂੰ ਮੇਰੇ ਗੁਰੂ ਦਾ ਪਿਆਰਾ ਹੈ। ਕਿਉਂ? ਅਕਾਲ ਪੁਰਖ ਵਾਹਿਗੁਰੂ ਗੁਰੂ ਨੇ ਤੈਨੂੰ ਸੰਸਾਰ ਵਿੱਚ ਭੇਜਿਆ ਹੈ। ਗੁਰੂ ਨੇ ਤਰੁੱਠ ਕੇ ਤੈਨੂੰ ਇਹ ਸੁਮੱਤ ਬਖਸ਼ੀ ਆ, ਤੈਨੂੰ ਇਹ ਦੇਹ ਦਿੱਤੀ ਹੋਈ, ਸਰੀਰ ਦਿੱਤਾ ਹੋਇਆ ਹੈ ਕਿ ਇਹਦੇ ਨਾਲ ਨਾਮ ਜਪੇ। ਗੁਰੂ ਨੇ ਇਹ ਸੂਝ ਦਿੱਤੀ ਆ ਕਿ ਜਾ ਕੇ ਸ਼ਬਦ ਨਾਲ ਜੁੜ ਜਾਈਂ, ਮੁੜ ਕੇ ਜਨਮ ਮਰਨ ਖਤਮ ਹੋ ਜਾਏਗਾ। ਗੁਰੂ ਰਾਮਦਾਸ ਸਾਹਿਬ ਮਹਾਰਾਜ ਗੁਰਸਿੱਖਾਂ ਨੂੰ ਔਰ ਆਵਾਜ਼ ਮਾਰਦੇ ਨੇ, ਜਿਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ ਨੇ, ਗੁਰਸਿੱਖਾਂ ਤੇ ਗੁਰੂ ਕੇ ਪੁੱਤਰਾਂ, ਗੁਰੂ ਕੇ ਪਿਆਰਿਆਂ ਵਿੱਚ ਇੱਕੋ ਪਿਆਰ, ਗੁਰਸਿੱਖਾਂ ਪੁੱਤਾਂ ਭਾਈਆਂ ਇੱਕੋ ਪਿਆਰ, ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ ਪਿਆਰ ਏਕੇ। ਮੈਂ ਮਿਲ ਗਿਆ, ਤੂੰ ਦੂਰ ਕਿਉਂ ਆ? ਆ ਜਿਹੜੇ ਦਰ ਦੇ ਨਾਲ ਮੈਂ ਜੁੜਿਆ, ਜਿਹੜੀ ਦਾਤ ਮੈਨੂੰ ਪ੍ਰਾਪਤ ਹੋਈ ਆ, ਜਿਹੜੀ ਬਖਸ਼ਿਸ਼ ਤੇ ਆਨੰਦ ਮੈਂ ਮਾਣਦਾ ਹੈ, ਉਹੀ ਸਰਗੁਣ ਸਰੀਰ ਤੂੰ ਧਾਰਿਆ ਹੋਇਆ ਹੈ। ਤੂੰ ਵੀ ਗੁਰੂ ਕਾ ਨਾਨਕ ਨਾਮ ਲੇਵਾ ਸਿੱਖ ਆ, ਗੁਰੂ ਦੇ ਦਰ ਨੂੰ ਤੁਰਨ ਵਾਲਿਆ, ਤੂੰ ਥਾਂ ਥਾਂ ਤੇ ਕਿਉਂ ਭਟਕਦਾ ਫਿਰੇ, ਥਾਂ ਥਾਂ ਤੇ ਕਿਉਂ ਠੋਕਰਾਂ ਖਾਂਦਾ ਫਿਰੇ? ਆ ਮਿਲ ਗੁਰੂ ਨੂੰ, ਸਾਰਾ ਆਨੰਦ, ਸਾਰੀਆਂ ਦਾਤਾਂ ਬਖਸ਼ਿਸ਼ਾਂ ਇਹਦੇ ਘਰ ਵਿੱਚੋਂ ਮਿਲ ਜਾਣੀਆਂ ਈ। ਗੁਰੂ ਰਾਮਦਾਸ ਸਾਹਿਬ ਕਹਿੰਦੇ, ਭਲਿਆ ਤੇਰੇ ਕੋਲ ਤਾਂ ਤੈਨੂੰ ਸੂਝ ਦੇਣ ਲਈ ਮਾਂ-ਬਾਪ ਹੋਵਣਗੇ, ਘਰ ਘਾਟ ਹੋਵੇਗਾ, ਕੋਈ ਰਿਸ਼ਤੇਦਾਰ ਹੋਵੇਗਾ, ਉਹ ਭਲਿਆ ਮੇਰੇ ਕੋਲੋਂ ਤਾਂ ਸਰੀਰਕ ਤੌਰ ਤੇ ਸਾਰੇ ਹੀ ਖਤਮ ਹੋ ਗਏ ਸਨ, ਸਾਰੇ, ਕੋਈ ਵੀ ਧਰਵਾਸ ਦੇਣ ਵਾਲਾ ਨਹੀਂ। ਮੇਰੇ ਵਰਗਾ ਰੁਲਦਾ ਫਿਰਦਾ ਗੁਰੂ ਦਰ ਤੇ ਆਇਆ, ਗੁਰੂ ਨੂੰ ਮਿਲਿਆ ਤੇ ਗੁਰੂ ਨੇ ਰਹਿਮਤਾਂ ਵਰਸਾ ਦਿੱਤੀਆਂ ਹੀ। ਆ ਮਿਲ ਤਾਂ ਸਹੀ ਗੁਰੂ ਨਾਲ, ਜੁੜ ਤਾਂ ਸਹੀ। ਗੁਰੂ ਅਮਰਦਾਸ ਮਹਾਰਾਜ ਵੀ ਪਾਵਨ ਬਚਨ ਕਰਦੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਗੁਰੂ ਕੋਲ ਆ ਕੇ ਗੁਰੂ ਦੀ ਬਾਣੀ ਗਾਓ, ਜਿਹੜੀ ਗੁਰੂ ਰੂਪ ਹੈ ਬਾਣੀ, ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰੂ ਅਮਰਦਾਸ ਮਹਾਰਾਜ ਦੀ ਛਤਰ ਛਾਇਆ ਹੇਠ ਰਹਿ ਕੇ ਸੇਵਾ ਤੇ ਸਿਮਰਨ ਉਹਨਾਂ ਦੇ ਬਚਨਾਂ ਅਨੁਸਾਰ ਕਮਾਇਆ। ਗੁਰੂ ਅਮਰਦਾਸ ਮਹਾਰਾਜ ਨੇ ਔਰ ਆਤਮਿਕ ਤੌਰ ਤੇ ਆਪਣੇ ਵਿੱਚ ਮਿਲਾ ਕੇ ਸੇਵਕ ਹੀ ਨਹੀਂ ਰਹਿਣ ਦਿੱਤਾ, ਸਤਿਗੁਰੂ ਰਾਮਦਾਸ ਸਾਹਿਬ ਬਣਾ ਦਿੱਤੇ। ਸ਼ਬਦ ਲੰਬੇਰਾ ਹੈ, ਸੰਖੇਪ ਅੱਖਰੀ ਅਰਥ ਕਰਾਂ। ਔਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਭਲਿਆ ਆ ਗੁਰੂ ਦੇ ਕੋਲ ਚੱਲ ਕੇ ਆ, ਹਰੀ ਪਰਮਾਤਮਾ ਪਾਰ ਬ੍ਰਹਮ ਨਿਰਗੁਣ ਸਰੂਪ ਜਿਹੜਾ ਹੈ, ਜਿਹਨੂੰ ਮਹਾਰਾਜ ਕਹਿੰਦੇ ਹਰੇ ਨਮਸਤੇ ਹਰੇ ਨਮੇ, ਹਰ ਹਰ ਕਰਤ ਨਹੀਂ ਦੁਖ ਜਮੇ, ਹਰ ਹਰ ਜਪਤ ਪੂਤਨਾ ਤਰੀ, ਬਾਲ ਘਾਤਨੀ ਕਪਟੇ ਭਰੀ। ਉਹ ਜਿਹੜੇ ਕਪਟ ਨਾਲ ਭਰੀ ਨੂੰ ਵੀ ਤਾਰਨ ਵਾਲਾ, ਜਿਹੜੇ ਹਰੀ ਨੂੰ ਨਮਸਕਾਰ, ਜਿਹੜਾ ਹਾਜ਼ਰ ਨਾਜ਼ਰ, ਜਿਹੜਾ ਲੋਕ ਪਰਲੋਕ ਵਿੱਚ ਹਰ ਇੱਕ ਜਗ੍ਹਾ ਤੇ ਪਹੁੰਚ ਰੱਖਣ ਵਾਲਾ, ਉਹਦੀਆਂ ਕਥਾ ਕਹਾਣੀਆਂ। ਤੇ ਕਥਾ ਹੁੰਦੀ ਏ ਸ਼ਾਸਤਰਕ, ਸ਼ਾਸਤਰ ਗ੍ਰੰਥਾਂ ਆਦਿ ਨੂੰ ਪੜ੍ਹਨਾ ਉਹਨਾਂ ਵਿੱਚੋਂ, ਤੇ ਕਹਾਣੀ ਹੁੰਦੀ ਏ ਲੌਕਿਕ, ਸੰਸਾਰ ਦੇ ਵਿੱਚੋਂ ਕੁਝ ਅੰਸ਼ ਲੈ ਕੇ ਸੰਸਾਰ ਨੂੰ ਤੱਤ ਦੀ ਗੱਲ ਉਹਦਾ ਪ੍ਰਮਾਣ ਦੇ ਕੇ ਸਮਝਾਉਣਾ, ਉਹਦੇ ਨਾਲ ਸਮਝਾਉਣਾ। ਕਹਿੰਦੇ ਮੇਰੇ ਗੁਰੂ ਐਡੇ ਦਿਆਲੂ ਈ, ਔਰ ਗੱਲ ਤਾਂ ਕਰਦੇ ਨੇ ਧੁਰ ਦਰਗਾਹ ਦੀ, ਮਿਲਾਉਣਾ ਹੈ ਤੈਨੂੰ ਉੱਥੇ, ਤੇ ਸੰਸਾਰ ਦੇ ਵਿੱਚੋਂ ਲੌਕਿਕ ਪ੍ਰਮਾਣ ਲੈ ਕੇ ਤੈਨੂੰ ਸਮਝਾਉਂਦੇ ਨੇ ਆ ਉਹ ਨਿਰਗੁਣ ਸਰੂਪ ਦੀ ਗੱਲ ਜਿਹੜੀ ਆ। ਔਰ ਗੁਰਮੀਤ ਸੁਣਾਈਆਂ, ਗੁਰੂ ਮਿੱਤਰ ਨੇ, ਜੇ ਤੂੰ ਮਿੱਤਰ ਆ ਸਾਡੜਾ, ਇੱਕ ਭੋਰੀ ਨਾ ਵਿਛੋੜ। ਉਹ ਮਿੱਤਰ ਔਰ ਪਰਿਪੂਰਨ ਪਰਮਾਤਮਾ ਜਿਹੜਾ ਕਦੇ ਵੀ ਦੂਰ ਨਹੀਂ ਹੁੰਦਾ, ਜਿਹਨੂੰ ਦਸਮ ਪਾਤਸ਼ਾਹ ਮਹਾਰਾਜ ਵੀ ਬਚਨ ਕਰਦੇ ਨੇ ਔਰ ਕਹਿਣ ਲੱਗੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਉਹ ਮਿੱਤਰ ਜਿਹਨੂੰ ਸੁਨੇਹਾ ਦਿੰਦੇ ਆ ਨਾ, ਗੁਰੂ ਗੋਬਿੰਦ ਸਿੰਘ ਸਾਹਿਬ ਤੇ ਗੁਰੂ ਰਾਮਦਾਸ ਸੋਢੀ ਸੁਲਤਾਨ ਪਿਤਾ ਵੀ ਇੱਥੇ ਉਹੀ ਬਚਨ ਕਰਦੇ ਨੇ, ਗੁਰਮੀਤ ਸੁਣਾਈਆਂ। ਉਸ ਗੁਰੂ ਮਿੱਤਰ ਨੇ ਉਸ ਨਿਰਗੁਣ ਰੂਪ ਦੀ ਵਿਚਾਰ ਸੰਸਾਰ ਦੇ ਵਿੱਚ ਰਹਿੰਦਿਆਂ ਲੌਕਿਕ ਪ੍ਰਮਾਣ ਦਿੰਦਿਆਂ ਸਾਨੂੰ ਸਮਝਾਉਣਾ ਕੀਤੀ ਏ, ਸਾਡੇ ਗੱਲ ਸਮਝ ਆ ਜਾਵੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਹਰ ਕੀਆ ਕਥਾ ਕਹਾਣੀਆਂ ਮੇਰੇ ਪਿਆਰੇ ਸਤਿਗੁਰੂ ਸੁਣਾਈਆਂ। ਸਤਿਗੁਰੂ ਨੇ ਉਹ ਸੁਣਾਉਣਾ ਕੀਤੀਆਂ। ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਔਰ ਮਹਾਰਾਜ ਬਚਨ ਕਰਦੇ, ਬਲਿਹਾਰੀ ਗੁਰ ਆਪਣੇ।
ਗੁਰ ਕੋ ਬਲ ਜਾਈਆਂ, ਮੈਂ ਬਲਿਹਾਰ ਜਾਵਾਂ, ਕੁਰਬਾਨ ਜਾਵਾਂ, ਵਾਰਨੇ ਜਾਵਾਂ ਆਪਣੇ ਗੁਰੂ ਤੋਂ। ਔਰ ਜਿਨੇ ਇਹ ਸਭ ਕੁਝ ਮੈਨੂੰ ਸੁਣਾਇਆ ਤੇ ਜੋੜਨਾ ਕੀਤਾ ਹੈ, ਔਰ ਪੂਜੇ ਯੋਗ ਸਤਿਗੁਰਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ, ਜਿਹਨੂੰ ਮਹਾਰਾਜ ਕਹਿੰਦੇ ਬਲਿਹਾਰੀ ਗੁਰ ਆਪਣੇ ਸਦਾ ਸਦਾ ਘੁੰਮ ਵਾਰਿਆ। ਮੈਂ ਵਾਰਨੇ ਬਲਿਹਾਰਨੇ ਜਾਵਾਂ ਆਪਣੇ ਗੁਰੂ ਤੋਂ। ਕਿਉਂ? ਗੁਰਮੁਖ ਜਿੱਤਾ, ਗੁਰਮੁਖ ਗੁਰੂ ਨਾਲ ਜੁੜ ਕੇ ਜਿੱਤ ਗਿਆ, ਮਨਮੁਖ ਹਾਰਿਆ, ਮਨਮੁਖ ਟੁੱਟਾ ਹੋਇਆ, ਦੂਰ ਗਿਆ, ਹਾਰ ਗਿਆ। ਅਕਾਲ ਤੋਂ ਬਲਿਹਾਰੀ ਗੁਰ ਆਪਣੇ ਸਦਾ ਸਦਾ ਕੁਰਬਾਨਾ, ਮੈਂ ਕੁਰਬਾਨ ਜਾਵਾਂ। ਕਿਉਂ? ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਉਹਦੇ ਤੋਂ ਕੁਰਬਾਨ ਜਾ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਬਾਰ। ਐਸੇ ਗੁਰੂ ਨੇ ਜਿਨੇ ਮਨੁੱਖਾਂ ਨੂੰ ਦੇਵਤੇ ਪ੍ਰਕਾਸ਼ ਵਾਲੇ ਬਣਾ ਦਿੱਤਾ। ਦੇਵ ਦਾ ਅਰਥ ਪ੍ਰਕਾਸ਼ ਹੁੰਦਾ ਹੈ, ਤੇ ਉਹ ਪ੍ਰਕਾਸ਼ਮਈ ਬਣਾ ਦਿੱਤਾ, ਚਾਨਣ ਮਨਾਰਾ ਬਣਾ ਦਿੱਤਾ। ਜਿੱਥੇ ਦਿਲ ਅੰਧਿਆਰੀ ਰਾਤ ਹੈ ਨਾ, ਉੱਥੇ ਸ਼ਬਦ ਦਾ ਦੀਵਾ ਜਗਾ ਦਿੱਤਾ। ਅੰਦਰ ਚਾਨਣਾ ਕਰਕੇ ਸਿੱਖ ਨੂੰ ਆਪਣਾ ਅੰਦਰ ਦਿਖਾ ਦਿੱਤਾ। ਤੇਰੇ ਅੰਦਰ ਕੀ ਕੁਝ ਆ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ, ਆਪਣੇ ਅੰਦਰ ਝਾਤੀ ਮਾਰ ਕੇ ਦੇਖ। ਉਹ ਗੁਰੂ ਨੇ ਦਿਖਾ ਦਿੱਤਾ। ਇਸ ਕਰਕੇ ਕੁਰਬਾਨ ਜਾਣੇ, ਬਲਿਹਾਰ ਜਾਣੇ ਆ। ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਇਸ ਕਰਕੇ ਗੁਰੂ ਕੇ ਸਿੱਖਾ ਤੂੰ ਆ, ਗੁਰੂ ਨੂੰ ਆ ਕੇ ਮਿਲ, ਤਨ ਕਰਕੇ ਵੀ ਤੇ ਮਨ ਕਰਕੇ ਵੀ ਮਿਲ। ਕਿਉਂ ਤੈਨੂੰ ਕਿਉਂ ਸੱਦਿਆ ਜਾ ਰਿਹਾ? ਸੰਸਾਰ ਸਾਰਾ ਹੀ ਵਸਦਾ ਹੈ, ਗੁਰਸਿੱਖਾਂ ਨੂੰ ਕਿਉਂ, ਗੁਰੂ ਵਾਲਿਆਂ ਨੂੰ ਕਿਉਂ ਆਵਾਜ਼ ਵੱਜ ਰਹੀ ਹੈ? ਗੁਰੂ ਰਾਮਦਾਸ ਸਾਹਿਬ ਕਹਿੰਦੇ, ਭਲਿਆ ਦੁਨੀਆ ਭਾਵੇਂ ਸਾਰੀ ਕੁਰਾਹੇ ਪਈ ਜਾਵੇ ਤੇ ਜਿਹਦੇ ਨਾਲ ਅਪਣੱਤ ਜੁੜਦੀ ਹੋਵੇ ਨਾ, ਅਪਣੱਤ, ਆਪਾਂ ਉਹਨੂੰ ਆਵਾਜ਼ ਮਾਰਦੇ, ਨਹੀਂ ਤੇਰਾ ਮਾਰਗ ਨਹੀਂ ਹੈ, ਤੂੰ ਇੱਧਰ ਨੂੰ ਆ। ਕਹਿੰਦੇ ਤੂੰ ਮੇਰੇ ਗੁਰੂ ਦਾ ਪਿਆਰਾ ਆ, ਤੂੰ ਮੇਰੇ ਗੁਰੂ ਦੇ ਨਾਲ ਜੁੜਿਆ ਹੋਇਆ ਆ, ਮੇਰੇ ਗੁਰੂ ਦਾ ਨਾਂ ਤੇਰੇ ਨਾਲ ਲੱਗਦਾ ਹੈ ਕਿ ਗੁਰੂ ਕਾ ਸਿੱਖ ਏ, ਗੁਰੂ ਕਾ ਸੇਵਕ ਏ, ਤੂੰ ਕੁਰਾਹੇ ਨਾ ਪੈ, ਤੂੰ ਆ, ਤੂੰ ਮੇਰੇ ਗੁਰੂ ਕੇ ਪਿਆਰੇ, ਤੂੰ ਮੇਰੇ ਗੁਰੂ ਨੂੰ ਬੜਾ ਪਿਆਰਾ ਲੱਗਦਾ ਆ। ਗੁਰੂ ਬੜਾ ਸਿੱਖਾਂ ਨੂੰ, ਸੇਵਕਾਂ ਨੂੰ ਪਿਆਰ ਕਰਦਾ ਹੈ, ਦੁਲਾਰ ਕਰਦਾ ਹੈ। ਤੂੰ ਆ, ਆ ਕੇ ਗੁਰੂ ਨੂੰ ਮਿਲ, ਐਵੇਂ ਇੱਧਰ ਉੱਧਰ ਨਾ ਭਟਕ।
ਮਹਾਰਾਜ ਕਹਿੰਦੇ, ਹਰ ਕੇ ਗੁਣ ਹਰ ਭਾਵਦੇ, ਆ ਕੇ ਮਿਲ ਤੇ ਗੁਰੂ ਦੇ ਗੁਣ ਗਾਇਨ ਕਰ। ਔਰ ਹਰੀ ਦੇ ਗੁਣ ਜਦੋਂ ਤੂੰ ਗਾਇਨ ਕਰੇਗਾ ਨਾ, ਉਹ ਹਰੀ ਨੂੰ ਭਾਵਦੇ ਭਾਉਂਦੇ ਚੰਗੇ ਲੱਗਦੇ ਨੇ। ਹਰ ਆਪਣੀ ਵਡਿਆਈ ਭਾਵਦੀ, ਹਰੀ ਪਰਮਾਤਮਾ ਨੂੰ ਉਹਦੀ ਵਡਿਆਈ ਚੰਗੀ ਲੱਗਦੀ ਆ। ਜਨ ਕਾ ਜੈਕਾਰ ਕਰਾਈ, ਫਿਰ ਜਿਹੜਾ ਗੁਰੂ ਦੀ ਵਡਿਆਈ ਸਿੱਖ ਕਰਦਾ ਹੈ ਨਾ, ਤੇ ਗੁਰੂ ਉਹਦਾ ਵੀ ਤਿੰਨ ਲੋਕਾਂ ਵਿੱਚ ਡੰਕਾ ਵਜਾ ਦਿੰਦਾ, ਤਿੰਨ ਲੋਕਾਂ ਦਾ ਪੂਜੇ ਯੋਗ ਬਣਾ ਦਿੰਦਾ ਹੈ। ਉਹਦੇ ਅੱਗੇ ਮਨੁੱਖ, ਦੇਵ, ਦੈਂਤ ਸਾਰੇ ਹੱਥ ਬੰਨ੍ਹ ਕੇ, ਰਾਜੇ ਕੰਗਾਲ ਸਭ ਖੜੇ ਹੁੰਦੇ ਆ, ਕਿਉਂਕਿ ਸਾਰਿਆਂ ਤੋਂ ਵੱਡਾ ਉਹ ਗੁਰੂ ਨਾਲ ਜੁੜਿਆ ਹੋਇਆ ਹੈ, ਗੁਰੂ ਦੇ ਮਾਰਗ ਤੇ ਤੁਰਿਆ ਹੋਇਆ ਹੈ। ਮਹਾਰਾਜ ਕਹਿੰਦੇ, ਹਰ ਕੇ ਗੁਣ ਹਰ ਭਾਵਦੇ ਸੇ ਗੁਰੂ ਤੇ ਪਾਏ। ਉਹ ਹੁਣ ਗੁਣ ਮਿਲਣ ਕਿੱਥੋਂ ਜਿਹੜੇ ਗੁਰੂ ਨੂੰ ਭਾਉਂਦੇ? ਕਹਿੰਦੇ ਜਿੱਥੇ ਮਰਜ਼ੀ ਸੰਸਾਰ ਵਿੱਚ ਤਿੰਨਾਂ ਲੋਕਾਂ 'ਚ ਤੁਰਿਆ ਫਿਰ, ਕਿਤੇ ਉਹ ਨਹੀਂ ਮਿਲਨੇ। ਮੇਰੇ ਗੁਰੂ ਕੋਲ ਆ, ਉਹ ਦਾਤਾਂ ਬਖਸ਼ਿਸ਼ਾਂ, ਉਹ ਬੋਲ, ਉਹ ਵਿਚਾਰ, ਉਹ ਫੁਰਨੇ ਗੁਰੂ ਤੋਂ ਤੈਨੂੰ ਮਿਲਣੇ, ਜਿਨ੍ਹਾਂ ਨਾਲ ਗੁਰੂ ਨੇ ਪ੍ਰਸੰਨ ਹੋਣਾ ਈ, ਉਹ ਗੁਰੂ ਤੋਂ ਪ੍ਰਾਪਤ ਹੋਣੇ ਈ। ਜਿਨ ਗੁਰ ਕਾ ਭਾਣਾ ਮੰਨਿਆ, ਜਿਨ੍ਹਾਂ ਗੁਰੂ ਕੇ ਸਿੱਖਾਂ ਨੇ ਗੁਰੂ ਕਾ ਭਾਣਾ ਮੰਨ ਲਿਆ, ਤਿਨ ਘੁੰਮ ਘੁੰਮ ਜਾਇਆ, ਮਨ ਕਰਕੇ ਤਨ ਕਰਕੇ ਉਹਨਾਂ ਤੋਂ ਮੈਂ ਬਲਿਹਾਰ ਜਾਵਾਂ, ਕੁਰਬਾਨ ਜਾਵਾਂ। ਕਿੰਨਾ ਤੋਂ? ਜਿਨ੍ਹਾਂ ਗੁਰੂ ਦਾ ਭਾਣਾ ਮੰਨਿਆ। ਦੁੱਖ ਆਇਆ ਤੇ ਗੁਰੂ ਨੂੰ ਅਰਾਧਿਆ, ਸੁੱਖ ਆਇਆ ਤਾਂ ਗੁਰੂ ਨੂੰ ਅਰਾਧਿਆ, ਨਫਾ ਹੋਇਆ ਤਾਂ ਗੁਰੂ ਨੂੰ ਜਪਿਆ, ਨੁਕਸਾਨ ਹੋਇਆ ਤੇ ਗੁਰੂ ਨੂੰ ਭੁੱਲੇ ਨਹੀਂ, ਗੁਰੂ ਨੂੰ ਅਰਾਧਿਆ ਕਿ ਸੁੱਖ ਵੀ ਉਹਦਾ ਦਿੱਤਾ ਹੈ ਤੇ ਦੁੱਖ ਵੀ ਉਹਦਾ ਦਿੱਤਾ ਹੈ। ਦੋਨਾਂ ਅਵਸਥਾ ਦੇ ਵਿੱਚ ਇੱਕੋ ਜਿਹੀ ਬਿਰਤੀ ਰੱਖੀਏ। ਉਹਨਾਂ ਗੁਰੂ ਕੇ ਪਿਆਰਿਆਂ ਤੋਂ ਕੁਰਬਾਨ ਹਾਂ, ਉਹਦੇ ਭਾਣੇ ਨੂੰ ਮੰਨਦੇ ਆ, ਜਿਹਨੂੰ ਮਹਾਰਾਜ ਮਿਹਰ ਕਰਦੇ ਆ। ਭਾਣੇ ਹੁਕਮ ਮਨਾਇਓ ਨਾ, ਭਾਣੇ ਸੁਖ ਪਾਇਆ। ਉਹਦੇ ਭਾਣੇ ਵਿੱਚ ਹੁਕਮ ਉਹਦੇ ਨੂੰ ਮੰਨ ਕੇ ਭਾਣਾ ਮੰਨ, ਤੇ ਉਹਦੇ ਭਾਣੇ ਦੇ ਵਿੱਚ ਹੀ ਸੁੱਖ ਪ੍ਰਾਪਤ ਹੋਵੇਗਾ, ਰਹਿਮਤ ਵਰਸੇਗੀ। ਭਾਣੇ ਸਤਿਗੁਰ ਮੇਲਿਓਨ, ਉਹਨੂੰ ਭਾਣੇ ਭਾਉਂਦਾ, ਭਾਣੇ ਉਹਦੇ ਭਾਣੇ ਹੁਕਮ ਦੇ ਵਿੱਚ। ਔਰ ਕਹਿੰਦੇ ਭਾਣੇ ਸੱਚ ਧਿਆਇਆ, ਹੁਕਮ ਅੰਦਰ ਰਹਿ ਕੇ ਤੇ ਨਾਮ ਜਪਿਆ, ਉਹਦਾ ਸਿਮਰਨ ਕੀਤਾ। ਭਾਣੇ ਜੇ ਵੱਡਾ ਹੋਰ ਦਾਤ ਨਹੀਂ, ਉਹਦੇ ਹੁਕਮ ਨੂੰ ਮੰਨਣਾ, ਉਹਦੇ ਭਾਣੇ ਉਹਦੀ ਰਜ਼ਾ ਵਿੱਚ ਰਹਿਣਾ, ਕਬੂਲਣਾ। ਮਹਾਰਾਜ ਕਹਿੰਦੇ ਏਦੂ ਵੱਡੀ ਦਾਤ ਕੋਈ ਨਹੀਂ, ਉਹਦੇ ਭਾਣੇ ਵਿੱਚ ਰਹਿ ਕੇ ਦੁਨੀਆ ਨੂੰ ਦੀ ਸਭ ਸੁਵਿਧਾਵਾਂ ਨੂੰ ਠੁਕਰਾ ਦੇਣਾ। ਸੱਚ ਆਖ ਸੁਣਾਇਆ। ਮਹਾਰਾਜ ਤੀਜੇ ਗੁਰਦੇਵ ਕਹਿੰਦੇ ਸੱਚ ਦੀ ਗੱਲ ਤੁਹਾਨੂੰ ਕਹਿ ਕੇ ਸੁਣਾ ਦਿੱਤੀ। ਜਿਹੜੇ ਭਾਣਾ ਮੰਨ ਲੈਂਦੇ ਆ ਉਹ ਦੁੱਖ ਸੁੱਖ ਨੂੰ ਇੱਕ ਸਮਾਨ ਜਾਣਦੇ ਆ। ਜਿਨ ਸਤਿਗੁਰ ਪਿਆਰਾ ਦੇਖਿਆ ਤਿਨ ਕੋ ਹਉ ਵਾਰੀ।
ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ, ਜਿਨ੍ਹਾਂ ਨੇ ਪਿਆਰਾ ਸਤਿਗੁਰੂ ਦੇਖਿਆ ਹੈ, ਮੈਂ ਉਹਨਾਂ ਤੋਂ ਕੁਰਬਾਨ ਵਾਰਨੇ ਬਲਿਹਾਰਨੇ ਜਾਂਦਾ ਹਾਂ। ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ, ਜਿਨ੍ਹਾਂ ਨੇ ਆਪਣੇ ਗੁਰੂ ਦੀ ਚਾਕਰੀ ਕੀਤੀ। ਔਰ ਚਾਕਰੀ ਮੈਨੇ ਸੇਵਾ, ਔਰ ਜਾਂ ਐਉਂ ਵੀ ਮਹਾਂਪੁਰਸ਼ ਦਾ ਅਰਥ ਸਮਝਾਇਆ ਕਰਦੇ ਨਾ, ਚਾ ਪਲੱਸ ਕਰੀ, ਚਾ ਉਤਸ਼ਾਹ ਨਾਲ, ਅੰਦਰੋਂ ਪ੍ਰੇਮ ਨਾਲ, ਔਰ ਕਰੀ ਕੀਤੀ, ਔਰ ਸੇਵਾ, ਪਰਮਾਤਮਾ ਦੀ ਸੇਵਾ। ਇਹ ਨਹੀਂ ਕੀਤੀ ਬਈ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ, ਬੱਧੋ ਰੀਤੀ ਨਹੀਂ ਕੰਮ ਕੀਤਾ, ਅੰਦਰੋਂ ਚਾਅ ਉਤਸ਼ਾਹ ਨਾਲ ਕਿ ਮੈਨੂੰ ਸੇਵਾ ਦਾ ਮੌਕਾ ਮਿਲ ਗਿਆ ਹੈ। ਕਹਿੰਦੇ ਚਾਅ ਦਾ ਅਰਥ ਕਰਦੇ ਸੁਣਾਉਂਦੇ ਸਨ ਮਹਾਂਪੁਰਸ਼, ਚਾਅ ਚੁੱਕ ਕੇ ਕੀ ਚੁੱਕਿਆ? ਮਨ ਨੂੰ ਸੰਸਾਰ ਵਾਲੇ ਪਾਸਿਓਂ ਉਠਾਇਆ, ਇਧਰੋਂ ਖਿਆਲਾਂ ਨੂੰ ਚੁੱਕ ਕੇ ਤੇ ਕਹਿੰਦੇ ਕਰੀ ਕੀਤੀ ਔਰ ਗੁਰੂ ਦੀ ਸੇਵਾ। ਮਨ ਨੂੰ ਸੰਸਾਰ ਵੱਲੋਂ ਉਠਾ ਕੇ ਨਿਰੰਕਾਰ ਦੇ ਚਰਨਾਂ ਵਿੱਚ ਲਾ ਕੇ ਗੁਰੂ ਦੀ ਸੇਵਾ ਕੀਤੀ, ਉਹਦੇ ਤੋਂ ਬਗੈਰ ਉਹਦੀ ਸੇਵਾ ਨਹੀਂ ਹੁੰਦੀ। ਐਸੇ ਗੁਰੂ ਤੋਂ ਹਮੇਸ਼ਾ ਕੁਰਬਾਨ ਜਾਵਾਂ। ਹਰ ਹਰ ਤੇਰਾ ਨਾਮ ਹੈ ਦੁੱਖ ਮੇਟਣ ਹਾਰਾ। ਮਹਾਰਾਜ ਸੱਚੇ ਪਾਤਸ਼ਾਹ, ਤੇਰਾ ਨਾਮ ਅਕਾਲ ਪੁਰਖ ਵਾਹਿਗੁਰੂ ਨਿਰਗੁਣ ਸਰੂਪ ਹਰੀ ਪਰਮਾਤਮਾ, ਤੇਰਾ ਨਾਮ ਜਿਹੜਾ ਹੈ ਨਾ, ਉਹ ਦੁੱਖਾਂ ਨੂੰ ਮੇਟਣ ਵਾਲਾ ਹੈ, ਦੁੱਖਾਂ ਦਾ ਨਾਸ਼ਕ ਹੈ ਔਰ ਦੁੱਖਾਂ ਨੂੰ ਖਤਮ ਕਰਨ ਵਾਲਾ ਹੈ। ਮਹਾਰਾਜ ਕਹਿੰਦੇ ਗੁਰ ਸੇਵਾ ਤੇ ਪਾਈਐ ਗੁਰਮੁਖ ਨਿਸਤਾਰਾ। ਉਹਨੇ ਨਾਮ ਦੀ ਪ੍ਰਾਪਤੀ ਕਿੱਥੋਂ ਹੁੰਦੀ ਏ? ਗੁਰੂ ਦੀ ਸੇਵਾ ਕਰਕੇ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੈ ਆਏ। ਜੰਮਨ ਮਰਨਾ ਮਿਟ ਗਿਆ, ਕਾਲੇ ਕਾ ਕੇਸ਼ ਨਾ ਬੁਸਾਏ।